ਮਾਨਯੋਗ ਐਸਐਸਪੀ ਬਠਿੰਡਾ ਉਮੀਦ ਕੌਂਟਲ ਮੈਮ ਆਈਪੀਐਸ ਇਹਨਾਂ ਦੀ ਦਿਸ਼ਾ ਨਿਰਦੇਸ਼ ਛੇਟ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਸ਼ੱਕੀ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਇਨਸਪੈਕਟਰ ਹਰਜੋਤ ਸਿੰਘ ਐਸਐਚਓ ਸਿਵਲ ਲਾਈਨ ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰਦੇ ਸਨਾਂ ਟੀਮਾਂ ਦੀ ਐਸੇ ਸੰਜੀਵ ਕੁਮਾਰ ਇਹਨਾਂ ਦੀ ਵੀ ਵੱਖਰੀ ਟੀਮ ਸੀਗੀ ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਦੇ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਜਿਹੜੇ ਘ ਅਗਰ ਉਨ੍ਹਾਂ 'ਤੇ ਕਾਰਵਾਈ ਕੀਤੀ ਜਾਵੇ ਰੇਡ ਕੀਤੀ ਜਾਵੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਨ੍ਹਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ ਤਾਂ ਜਿਸ ਦੇ ਤੁਰੰਤ ਥਾਣਾ ਸਿਵਲ ਲਾਈਨ ਵੱਲੇ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਹ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੇ ਉਨ੍ਹਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋਏ। ਕਿੰਨੇ ਟਾਈਮ ਦੇ ਕਾਲੇ ਇਨਾਂ ਦੀ ਪ੍ਰੀਲਿਮਿਨਰੀ ਸੀਜਨ ਇਨਵੈਸਟੀਗੇਸ਼ਨ ਜੋ ਹੇ ਤੱਕ ਕੀਤੀ ਹੈਗੀ ਆ ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ 2019-2020 ਤੋਂ ਮੁਕੱਦਮੇ ਦਰਜ ਨੇ ਤਾਂ ਇਹ ਕਹਿ ਸਕਦੇ ਆਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜਿਹੜਾ ਬਹੁਤ ਸਾਰੇ ਕਹਨੇ ਕੋ ਮਿਲਿਆ ਜੋ ਵੀ ਚੋਰੀ ਦੇ ਜਿਹਨੇ ਹਾਂਜੀ ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ ਜੋ ਇਹਨਾਂ ਨੇ ਚੋਰੀ ਕੀਤੀ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ-ਫਰੋਖਤ ਕੀਤੀ ਸੀਗੀ ਮੋਟਰਸਾਈਕਲ ਇਹ ਦੇਖੋ ਜੋ ਹਜੇ ਮੁੱਢਲੀ ਪੜਤਾਲ ਤਰ੍ਹਾਂ ਇਹ ਸਾਹਮਣੇ ਆਇਆ ਹੈ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇਥੋਂ ਸ਼ਹਿਰ ਬਠਿੰਡਾ ਸ਼ਹਿਰ ਏਰੀਆ ਚੋਰੀ ਹੋਏ ਨੇ ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲਟੀਨਾ ਵੱਖ-ਵੱਖ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ ਬਟ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ ਇਹਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੈਗੀਆਂ ਉਹ ਜਨਰਲੀ ਆਉਂਦੇ ਨੇ ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ ਤਾਂ ਉਸ ਤਰੀਕੇ ਨਾਲ ਲੈ ਜਾਂਦੇ ਹਾਂ ਹਾਂਜੀ ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ ਇਨਾਂ ਦੀ ਵੱਖ-ਵੱਖ ਜਗ੍ਹਾ ਸੀਗੀਆਂ ਜੀ ਕੋਸ਼ੇਨਾਂ ਦੇ ਕੋਲ ਆਪਦੇ ਕੋਲ ਸੀ ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ ਕੋਸ਼ੇਨਾਂ ਨੇ ਅੱਗੇ ਵੀ ਗਾਹ ਅੱਗੇ ਕਿਸੇ ਨੂੰ ਦੇਤੇ ਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ ਉਹ ਅਸੀਂ ਅੱਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਸੀਂ ਜਿਹੜੇ 13 ਕੀਤੇ ਨੇ ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅੱਗੇ ਕਾਨੂੰਨ ਸਰਬੰਦੀ ਕਾਰਵਾਈਆਂ ਵਾਲੇ ਵਿੱਚ ਲੈ ਕੇ ਆਵਾਂਗੇ ਕੋਈ ਕੰਮ ਲਾਉਣੇ ਲੋਬੀ ਕੰਮ ਬੁਲੇਉਣਾ لازਮੀ ਪਰ ਤੁਹਾਨੂੰ ਚਾਬੀ ਬਣਵਾਉਣੀ ਹੈ ਕੋਈ ਵੀ ਦੇਖਦਾ ਭੀੜੀ ਦੇ ਤੇ ਵੀ ਕੋਈ ਕਰ ਰੇਂ ਪੁੱਛੋ ਕਿਸੇ ਨੇ ਵੀ ਚਾਬੀ ਕਿਤੋਂ ਬਣਵਾਉਣੀ ਨਹੀਂ ਦੇਖੋ ਚਾਬੀ ਬਣਵਾਉਣੀ ਨਾ ਬਣਵਾਉਣੀ ਇਹ ਹੁਣ ਜਿਹੜੇ ਬੀਸਿਕਲ ਇੱਕ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ ਉਹਦੇ ਨਾਲ ਦੀ ਬਣਵਾ ਦੋ ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮਗਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ ਮਾਲਕ ਜਨਰਲ ਚਾਬੀ ਹੈਗੀ ਆ ਕੋਈ ਪੁਰਾਣੇ ਜਿਹੜੇ ਲੋਕ ਹੋ ਜਾਂਦੇ ਨਹੀਂ ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤੋਂ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ ਨੇ ਸਰ ਇਹ ਆਪੀਆ ਨਸ਼ੇ ਵਗੈਰਾ ਦੇ ਜਾਂ ਕਾਰਨ ਕੀ ਹੈ ਲਗਾਤਾਰ ਹਾਂਜੀ ਇਹ ਜਿਹੜੇ ਦੋ ਦੋਸ਼ੀ ਨੇ ਜੀ ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ ਉਸਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਉਹਦੇ ਵਿੱਚੋਂ ਇੱਕ ਐਨਡੀਪੀਐ ਸੈਟ ਦਾ ਮੁਕੱਦਮਾ ਵੀ ਦਰਜ ਹੈਗਾ ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ 25 ਤੋਂ 30 ਸਾਲ ਤਕਰੀਬਨ ਉਮਰ ਦੇ ਹੈਗੇ ਨੇ ਇਹ ਤੇ ਈਜ਼ੀ ਮਨੀ ਲਈ ਫਿਰ ਇਹ ਵੋਟ ਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇਦਾਂ ਖਰੀਦ-ਫੋਕਤਾ ਕਰਦੇ ਨੇ ਤਾਂ ਈਜ਼ੀ ਮਨੀ ਆਸਤੀ ਕਰਦੇ ਹਾਂਜੀ ਹਾਂਜੀ ਤਕਰੀਬਨ ਤੁਸੀਂ ਲਾ ਲਓ 25 ਤੋਂ 30 ਸਾਲ ਦੀ ਉਮਰ ਹੈ ਜੀ ਇਹਨਾਂ ਦੇ ਵਿੱਚ ਵਿੱਚ ਹੋਣਗੇ ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮਕਦਮਾ ਹੀ 2019 ਦਾ ਦਰਜ ਹੈਗਾ ਜੀ ਤਾਂ ਆਪਾਂ ਇਹ ਕਹਿ ਸਕਦੇ ਆ ਕਿ ਇਹ ਕਾਫੀ ਟਾਈਮ ਤੋਂ ਹੋ ਰਿਹਾ ਕਿਉਂਕਿ ਤਿੰਨ ਮਕਦਮੇ ਦਰਜ ਨੇ ਸਰ ਇੱਕ ਬਟੰਡਾ ਦਾ ਹੀ ਰਹਿਣ ਵਾਲਾ ਹਾਂਜੀ ਇੱਕ ਤਾਂ ਪਿੰਡ ਕੁੱਦਾ ਦਾ ਰਹਿਣ ਵਾਲਾ ਹੈਗਾ ਜੀ ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ ਤੇ ਦੂਸਰਾ ਮਹਿਮੇ ਸਰਜੇ ਦਾ ਰਹਿਣ ਵਾਲਾ ਹੈ ਬੇਸਿਕ ਕੰਮ ਕੀ ਕਰਦੇ ਆ ਉਹ ਹਜੇ ਪ੍ਰੀਲੀਮਰੀ ਪੁੱਛ ਕੇ ਚਾਹਤਾਂ ਦਾ ਕੁਝ ਨਹੀਂ ਆਇਆ ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਇਹੀ ਚੀਜ਼ਾਂ ਨੂੰ ਖਰੀਦੇ ਨੇ ਜਾਂ ਚੋਰੀ ਕਰਕੇ ਅੱਗੇ ਚੀਜ਼ਾਂ ਵੇਚਦੇ ਨੇ ਸਰ ਜੇ ਮੈਂ ਵਾਰ-ਵਾਰ ਕ੍ਰਾਈਮ ਕਰਦੇ ਜੇ ਵਾਰ-ਵਾਰ ਚ ਉਸ ਤੇ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਦੇਖੋ ਇਸ ਮੁਕਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਾਂ ਬਣਾ ਰੱਖਿਆ ਹੈ ਗਰੋ ਟਾਈਪ ਬਣਾ ਰੱਖਿਆ ਹੈਗਾ ਜਿਸ ਦੇ ਚਲਦੇ ਵਾਰ-ਵਾਰ ਵਾਰਦਾਤਾ ਕਰਦੇ ਨੇ ਅਸੀਂ ਇਨੀਸ਼ੀਅਲੀ ਜਿਹੜਾ ਮੁਕੱਦਮਾ ਹੈਗਾ ਅੰਡਰ ਸੈਕਸ਼ਨ 303 ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ਡ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ ਜੇ ਇਹੋ ਜਿਹੀ ਵਾਰਦਾਤਾ ਕਰਦੇ ਨੇ ਤਾਂ ਜਿਸ ਕਰਕੇ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸੈਕਸ਼ਨ 111 ਹੈਗਾ ਜੀ ਬੀ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ ਤੇ ਉਹਦੇ ਵਿੱਚ ਉਮਰ ਕਹਤੱਕ ਦੀ ਸਜ਼ਾ ਹੈ ਤੇ ਅਸੀਂ ਉਹ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਆ ਤਾਂ ਬੀਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋ ਹੈਗੇ ਨੇ ਕਿ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨਹੀਂ ਅਸੀਂ ਸਖਤ ਤੋਂ ਸਖਤ ਈਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਸਰ ਕੁਝ ਟੌਪ ਕੰਟੀਨਿਊ ਮੋਟਰਸਾਈਕਲ ਥੋਰੀ ਹੋ ਰਹੀ ਆ